ਮਿਹਨਤ ਜਿਹੜੇ ਕਰਦੇ ਲੋਕ, ਫੇਰ ਨਾ ਪਿੱਛੇ ਹਟਦੇ ਲੋਕ। ਜੋ ਹੱਕ ਦੀ ਕਰਨ ਕਮਾਈ, ਜ਼ਿੰਦਗੀ ਉਹਨਾਂ ਦੇ ਹੀ ਰਾਸ ਆਈ, ਜ਼ਿੰਦਗੀ ਉਹਨਾਂ ਦੇ ਹੀ ਰਾਸ ਆਈ। ਪਿਆਰੇ ਵਿਦਿਆਰਥੀਓ, ਤੁਸੀਂ ਪਾਠ 20, ਜੋ ਕਿ ਸੁਰਿੰਦਰ ਸਿੰਘ ਕੋਹਲੀ ਜੀ ਦੁਆਰਾ ਲਿਖਿਆ ਗਿਆ ਹੈ, ਮਿਹਨਤ ਦਾ ਮੁੱਲ ਨੂੰ ਚੰਗੀ ਤਰ੍ਹਾਂ ਪੜ੍ਹ ਚੁੱਕੇ ਹੋ। ਅੱਜ ਅਸੀਂ ਇਸ ਪਾਠ ਨਾਲ ਸੰਬੰਧਿਤ ਇੱਕ ਬਹੁਤ ਹੀ ਰੌਚਕ ਗਤੀਵਿਧੀ ਮਿਲਾਨ ਕਰੋ ਕਰਾਂਗੇ। ਤਾਂ ਆਓ ਫਿਰ ਸ਼ੁਰੂ ਕਰਦੇ ਹਾਂ।
ਪਹਿਲਾ ਸ਼ਬਦ ਹੈ ਮੁੱਲ। ਬੱਚਿਓ, ਅਸੀਂ ਕੋਈ ਵੀ ਵਸਤੂ ਜਿਵੇਂ ਕਿਤਾਬਾਂ, ਕਾਪੀਆਂ, ਪੈਨ, ਪੈਨਸਲ ਜਾਂ ਕੋਈ ਵੀ ਚੀਜ਼ ਜੋ ਬਾਜ਼ਾਰ ਤੋਂ ਖਰੀਦਦੇ ਹਾਂ ਤਾਂ ਉਸਦਾ ਕੋਈ ਮੁੱਲ ਹੁੰਦਾ ਹੈ, ਜਿਸ ਨੂੰ ਅਦਾ ਕਰਕੇ ਹੀ ਅਸੀਂ ਉਹ ਚੀਜ਼ ਖਰੀਦ ਸਕਦੇ ਹਾਂ। ਤਾਂ ਮੁੱਲ ਦਾ ਅਰਥ ਹੋਇਆ ਕੀਮਤ। ਅਸੀਂ ਮੁੱਲ ਨੂੰ ਕੀਮਤ ਦੇ ਨਾਲ ਮਿਲਾ ਦੇਵਾਂਗੇ। ਅਗਲਾ ਸ਼ਬਦ ਹੈ ਮਖੌਲ। ਬੱਚਿਓ, ਜਦੋਂ ਤੁਸੀਂ ਆਪਣੇ ਸਾਥੀਆਂ ਨਾਲ ਗੱਲਾਂ ਬਾਤਾਂ ਕਰਦੇ ਹੋ ਤਾਂ ਇੱਕ ਦੂਸਰੇ ਨਾਲ ਹਾਸਾ ਮਜ਼ਾਕ ਵੀ ਕਰਦੇ ਹੋ ਨਾ, ਅਤੇ ਜਿਹੜਾ ਬੰਦਾ ਸਭ ਤੋਂ ਵੱਧ ਮਖੌਲ ਕਰਦਾ ਹੈ ਤਾਂ ਉਸਨੂੰ ਮਖੌਲੀਆ ਵੀ ਕਹਿੰਦੇ ਹੋ। ਪਰ ਬੱਚਿਓ, ਸਾਨੂੰ ਕਦੇ ਵੀ ਕਿਸੇ ਦੀ ਗਰੀਬੀ ਦਾ ਅਤੇ ਕਿਸੇ ਦੀ ਕਮਜ਼ੋਰੀ ਦਾ ਮਖੌਲ ਨਹੀਂ ਉਡਾਉਣਾ ਚਾਹੀਦਾ। ਹੁਣ ਤੁਹਾਨੂੰ ਸਮਝ ਆ ਹੀ ਗਈ ਹੋਣੀ ਹੈ ਕਿ ਮਖੌਲ ਨੂੰ ਅਸੀਂ ਕਿਸ ਨਾਲ ਮਿਲਾਵਾਂਗੇ। ਹਾਂਜੀ, ਮਖੌਲ ਨੂੰ ਅਸੀਂ ਮਜ਼ਾਕ ਦੇ ਨਾਲ ਮਿਲਾ ਦੇਵਾਂਗੇ। ਅਗਲਾ ਸ਼ਬਦ ਹੈ ਅਕਹਿ ਖੁਸ਼ੀ। ਬੱਚਿਓ, ਜਦੋਂ ਤੁਹਾਨੂੰ ਕੋਈ ਤੋਹਫ਼ਾ ਮਿਲਦਾ ਹੈ ਜਾਂ ਤੁਹਾਨੂੰ ਤੁਹਾਡੀ ਮਨਮਰਜ਼ੀ ਦੀ ਕੋਈ ਚੀਜ਼ ਮਿਲਦੀ ਹੈ ਤਾਂ ਤੁਸੀਂ ਬਹੁਤ ਜ਼ਿਆਦਾ ਖੁਸ਼ ਹੁੰਦੇ ਹੋ, ਜਿਸ ਨੂੰ ਕਿ ਸ਼ਬਦਾਂ ਵਿੱਚ ਬਿਆਨ ਕਰਨਾ ਮੁਸ਼ਕਿਲ ਹੁੰਦਾ ਹੈ। ਇਸੇ ਨੂੰ ਹੀ ਕਿਹਾ ਜਾਂਦਾ ਹੈ ਅਕਹਿ ਖੁਸ਼ੀ। ਤਾਂ ਅਕਹਿ ਖੁਸ਼ੀ ਦਾ ਮਤਲਬ ਕੀ ਹੋਇਆ? ਬਹੁਤ ਖੁਸ਼ੀ। ਅਸੀਂ ਅਕਹਿ ਖੁਸ਼ੀ ਨੂੰ ਬਹੁਤ ਖੁਸ਼ੀ ਦੇ ਨਾਲ ਮਿਲਾ ਦੇਵਾਂਗੇ। ਅਗਲਾ ਸ਼ਬਦ ਹੈ ਨੇਕ ਦਿਲ। ਬੱਚਿਓ, ਜੋ ਵਿਅਕਤੀ ਕਿਸੇ ਨਾਲ ਧੋਖਾ ਨਹੀਂ ਕਰਦਾ, ਕਿਸੇ ਨਾਲ ਝੂਠ ਨਹੀਂ ਬੋਲਦਾ ਅਤੇ ਹਰੇਕ ਦਾ ਭਲਾ ਸੋਚਦਾ ਹੈ, ਉਸ ਨੂੰ ਹੀ ਕਿਹਾ ਜਾਂਦਾ ਹੈ ਨੇਕ ਦਿਲ ਇਨਸਾਨ।
ਤਾਂ ਹੁਣ ਨੇਕ ਦਿਲ ਦਾ ਕੀ ਅਰਥ ਹੋਇਆ? ਹਾਂਜੀ, ਸਾਫ਼ ਦਿਲ। ਅਸੀਂ ਨੇਕ ਦਿਲ ਨੂੰ ਸਾਫ਼ ਦਿਲ ਦੇ ਨਾਲ ਮਿਲਾ ਦੇਵਾਂਗੇ। ਅਗਲਾ ਸ਼ਬਦ ਹੈ ਨੈਣ ਪ੍ਰਾਣ। ਨੈਣ ਪ੍ਰਾਣ ਦਾ ਅਰਥ ਹੁੰਦਾ ਹੈ ਬੱਚਿਓ, ਸਰੀਰ ਦੇ ਅੰਗ। ਜਿਵੇਂ ਕਿ ਤੁਸੀਂ ਪਾਠ ਵਿੱਚ ਪੜ੍ਹਿਆ ਹੀ ਹੈ ਕਿ ਮੁੰਡੇ ਦੇ ਨੈਣ ਪ੍ਰਾਣ ਤਾਂ ਸਬੂਤੇ ਸਨ, ਪਰ ਸਰੀਰ ਦਾ ਬੜਾ ਕਮਜ਼ੋਰ ਸੀ। ਭਾਵ ਕਿ ਮੁੰਡੇ ਦੇ ਸਰੀਰ ਦੇ ਅੰਗ ਬਿਲਕੁਲ ਠੀਕ ਸਨ, ਪਰ ਉਹ ਸਰੀਰ ਦਾ ਬਹੁਤ ਕਮਜ਼ੋਰ ਸੀ। ਤਾਂ ਨੈਣ ਪ੍ਰਾਣ ਦਾ ਅਰਥ ਕੀ ਹੋਇਆ? ਸਰੀਰ ਦੇ ਅੰਗ। ਅਸੀਂ ਨੈਣ ਪ੍ਰਾਣ ਨੂੰ ਸਰੀਰ ਦੇ ਅੰਗ ਦੇ ਨਾਲ ਮਿਲਾ ਦੇਵਾਂਗੇ। ਹੁਣ ਬੱਚਿਓ, ਅਸੀਂ ਇੱਕ ਵਾਰੀ ਫੇਰ ਤੋਂ ਸਾਰੇ ਮਿਲਾਨ ਕਰੋ ਦੀ ਦੁਹਰਾਈ ਕਰਾਂਗੇ। ਮੁੱਲ, ਮੁੱਲ ਦਾ ਅਰਥ ਹੈ ਕੀਮਤ। ਮਖੌਲ, ਜਿਸ ਦਾ ਅਰਥ ਹੈ ਮਜ਼ਾਕ। ਅਕਹਿ ਖੁਸ਼ੀ, ਅਕਹਿ ਖੁਸ਼ੀ ਦਾ ਅਰਥ ਹੈ ਬਹੁਤ ਖੁਸ਼ੀ। ਨੇਕ ਦਿਲ, ਨੇਕ ਦਿਲ ਦਾ ਅਰਥ ਹੈ ਸਾਫ਼ ਦਿਲ। ਨੈਣ ਪ੍ਰਾਣ, ਨੈਣ ਪ੍ਰਾਣ ਦਾ ਅਰਥ ਹੈ ਸਰੀਰ ਦੇ ਅੰਗ।
ਘਰ ਦੇ ਕੰਮ ਵਿੱਚ ਬੱਚਿਓ, ਤੁਸੀਂ ਮਿਲਾਨ ਕਰੋ ਨੂੰ ਹੀ ਆਪਣੀ ਕਾਪੀ ਤੇ ਸੁੰਦਰ ਲਿਖਾਈ ਵਿੱਚ ਕਰਨਾ ਹੈ। ਉਸ ਕੰਮ ਨੂੰ ਆਪਣੇ ਅਧਿਆਪਕ ਜੀ ਤੋਂ ਚੈੱਕ ਵੀ ਕਰਵਾਉਣਾ ਹੈ। ਧੰਨਵਾਦ।